ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਤੇ ਕਈ ਦਿਨ ਬਾਅਦ ਲੱਗੇ ਆ ਬਲੌਗ ਦੀ ਸ਼ੁਰੂਆਤ ਕਰਨ। ਤੇ ਪਹਿਲਾਂ ਤੁਹਾਨੂੰ ਪਤਾ ਮੈਂ ਬਿਮਾਰ ਸੀ, ਇਸ ਕਰਕੇ ਬਲੌਗ ਨਹੀਂ ਸ਼ੂਟ ਕਰਦਾ ਸੀ, ਕਿਉਂਕਿ ਸਿਹਤ ਠੀਕ ਨਹੀਂ ਸੀ ਰਹਿੰਦੀ। ਤੇ ਹੁਣ ਥੋੜ੍ਹਾ ਜਿਹਾ ਫਰਕ ਆ, ਸੁਧਾਰ ਆ ਸਿਹਤ 'ਚ। ਤੇ ਅੱਜ ਆਪਾਂ ਆਏ ਆ ਜੀ ਭਾਰਤਗੜ ਸਰਾਈ ਹੋਟਲ ਵਿੱਚ। ਤੇ ਆਇਓ ਜੀ, ਤੁਹਾਨੂੰ ਦਿਖਾਈਏ ਫਿਰ ਸਾਡੇ ਨਾਲ ਕਿਆ ਕਿਆ ਹੁੰਦੀ ਆ। ਹਾਂਜੀ। ਤੇ ਇਹ ਮੇਨ ਐਂਟਰੈਂਸ ਆ ਭਾਰਤਗੜ ਸਰਾਈ ਦੀ, ਤੇ ਤੁਸੀਂ ਵੀ ਆਉਣਾ ਤਾਂ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆ ਗਾਰਡਨ ਦੇਖ ਸਕਦੇ ਹੋ, ਕਿੱਡਾ ਵਧੀਆ ਗਾਰਡਨ ਆ। ਆਹ ਦੇਖੋ ਜੀ, ਮੇਨ ਹੋਟਲ ਆ ਜਿਹੜਾ ਸਰਾਈ ਭਰਤਗੜ੍ਹ। ਤੇ ਅੱਗੇ ਚੱਲਦੇ ਆ ਹੁਣ। ਉਹ ਪਿੱਛੇ ਸੀ ਬੱਚੇ ਜੀ ਸਕੂਲ ਦੇ, ਕੋਈ ਟ੍ਰਿਪ ਆਇਆ ਵਾ। ਤੇ ਇੱਧਰ ਆਪਣਾ ਪ੍ਰੋਗਰਾਮ ਆ ਜਿਹੜਾ, ਜਿੱਦਾਂ ਤੁਹਾਨੂੰ ਪਤਾ ਵੀ ਮੈਂ ਫੋਟੋਗ੍ਰਾਫਰੀ ਦਾ ਕੰਮ ਕਰਦਾ, ਤੇ ਇੱਧਰ ਆਪਣਾ ਵਿਆਹ ਦਾ ਪ੍ਰੋਗਰਾਮ ਆ। ਤੇ ਸਾਨੂੰ ਬੁਲਾ ਲਿਆ ਜੀ 8 ਵਜੇ, ਕਹਿੰਦੇ 8 ਵਜੇ ਆ ਜਿਓ, ਤੇ 9 ਵੱਜ ਚੱਲੇ, ਹਜੇ 2 ਘੰਟੇ ਹੋਰ ਨਹੀਂ ਆਉਂਦੇ। ਆਹ ਹਾਲ ਹੁੰਦੇ ਆ ਸਾਡੇ ਗੱਲ, ਦੇਖ ਲਓ ਤੁਸੀਂ। ਹਜੇ ਹੁਣ ਜਾ ਕੇ ਕਿਤੇ ਆਹ ਟੇਬਲ ਕੁਰਸੀਆਂ ਜਿਹੀਆਂ ਲੱਗੇ ਆ, ਹਜੇ ਵੀ ਤਿਆਰੀ ਚੱਲ ਰਹੀ ਹੈ, ਚੱਲ ਰਹੀ ਹੈ ਨਾ ਤਿਆਰੀ। ਵਾਹ, ਸਾਰੇ ਤਿਆਰੀ ਚੱਲ ਰਹੀ ਹੈ ਹਜੇ ਵੀ। ਸਾਨੂੰ 8 ਵਜੇ ਦਾ ਬੁਲਾਇਆ ਵਾ। ਅਸੀਂ ਦੇਖੋ ਉੱਠ ਕੇ ਤਿਆਰ ਹੋਣ ਨੂੰ ਸਾਨੂੰ ਕਿੰਨਾ ਟਾਈਮ ਲੱਗਦਾ। ਮੰਨ ਲਓ ਜੇ ਮੇਰਾ 8 ਵਜੇ ਦਾ ਟਾਈਮ ਆ ਤਾਂ ਮੈਨੂੰ 6 ਵਜੇ ਉੱਠਣਾ ਪਊਗਾ। ਉੱਠ ਕੇ ਨਹਾ ਧੋ ਕੇ ਫਿਰ ਤਿਆਰ ਤਿਊਰ ਹੋ ਕੇ ਚਾਹ ਪਾਣੀ ਨਾਸ਼ਤਾ ਵਗੈਰਾ ਕਰਕੇ ਤਾਂ ਅਸੀਂ ਤੁਰਾਂਗੇ। ਤੇ ਜਾਣੀ ਕਿ ਹੁਣ ਡੈਕੋਰੇਸ਼ਨ ਤਾਂ ਹੋ ਗਈ, ਥੋੜ੍ਹੀ ਜਿਹੀ ਰਹਿ ਗਈ, ਤੇ ਬੰਦੇ ਵੀ ਆ ਗਏ ਇਹਨਾਂ ਦੇ। ਬਾਕੀ ਦੇਖਦੇ ਹਾਂ ਅੰਦਰ ਵੀ ਆ, ਅੰਦਰ ਵੀ ਜਾ ਕੇ ਦਿਖਾਉਂਦੇ ਆ। ਆਹ ਦੇਖੋ ਜੀ, ਅੰਦਰ ਵੀ ਐਨ ਵਧੀਆ ਸਜਾ ਦਿੱਤਾ, ਡੈਕੋਰੇਸ਼ਨ ਕਰਤੀ। ਉਰੇ ਚਾਹ ਨਾਸ਼ਤਾ ਵਗੈਰਾ ਜੋ ਵੀ ਹੈ ਉਹ ਚੱਲੂਗਾ। ਐਨ ਦੇਖੋ ਕਿੰਨਾ ਵਧੀਆ ਕੰਬੀਨੇਸ਼ਨ ਬਣਾਇਆ ਵਾ, ਵਾਈਟ ਐਂਡ ਕੋਕਾ ਕੋਲਾ। ਲਾਈਟਾਂ ਲੂਟਾਂ ਨਹੀਂ ਅਜੇ ਬਾਲ। ਇਹ ਦੇਖੋ ਜੀ, ਇਹ ਆ ਰੈਸਟੋਰੈਂਟ, ਐਨ ਵਧੀਆ ਸਜਾਇਆ ਵਾ, ਕੁਰਸੀਆਂ ਟੇਬਲ ਲਾਏ ਹੋਏ ਆ, ਉੱਪਰ ਵੁਡਨ ਦੀ ਉਹ ਕਰੀ ਵੀ, ਡਾਊਨ ਸੀਲਿੰਗ, ਲਾਈਟਿੰਗ ਲੂਟਿੰਗ ਐਨ ਵਧੀਆ। ਤੇ ਇੱਧਰ ਵੀ ਆ। ਤੇ ਆਹ ਦੇਖੋ, ਆਹ ਜਿਹੜੇ ਹਿਮਾਚਲ 'ਚ ਹੁੰਦੇ ਆ, ਹਿਮਾਚਲੀ ਧਾਮ ਵਾਲਾ, ਉਹਦਾ ਉਹ ਬਣਾਇਆ ਵਾ ਗੁਲਦਸਤਾ। ਤੇ ਇੱਧਰ ਰਿਸੈਪਸ਼ਨ ਆ। ਤੇ ਇੱਧਰ ਬਾਹਰ ਦੇਖੋ ਗਾਹ ਪਾਇਆ ਵਾ ਬੱਚਿਆਂ ਨੇ, ਆਪਣੀਆਂ ਫੋਟੋਆਂ ਫੋਟੋਆਂ ਖਿੱਚ ਰਹੇ ਆ ਐਨ ਸਾਰੇ, ਐਨ ਵਧੀਆ। ਇੱਧਰ ਨਾਸ਼ਤਾ ਚੱਲ ਰਿਹਾ ਬੱਚਿਆਂ ਦਾ, ਕੋਈ ਗੱਲ ਨਹੀਂ। ਤੇ ਆਪਾਂ ਇੱਧਰ ਤੁਹਾਨੂੰ ਪਾਰਕ ਦਿਖਾਉਂਦੇ ਆ। ਇਹ ਆਹ ਦੇਖੋ ਜੀ, ਫੁੱਲ ਬੂਟੇ ਪਾਰਕ ਦੇ ਵਿੱਚ ਆ, ਉਹ ਇੱਕੋ ਬਣਾ ਕੇ ਖੜਾਇਆ ਵਾ ਰੱਥ ਜਿਹਾ, ਹਨਾ। ਤੇ ਆ ਇੱਧਰ ਵਧੀਆ ਡੈਕੋਰੇਸ਼ਨ ਕਰੀ ਵੀ ਐਨ, ਤੇ ਮਿਊਜ਼ਿਕ ਵਾਸਤੇ ਵੀ ਲਾਇਆ ਵਾ, ਸਪੀਕਰ ਲਾਏ ਵਾ। ਉਹ ਦੂਏ ਪਾਸੇ ਬੱਚਿਆਂ ਲਈ ਝੂਟੇ ਲਾਏ ਵੇ ਆ, ਬੱਚੇ ਝੂਟੇ ਲੈ ਸਕਦੇ ਆ। ਤੇ ਹਜੇ ਓਸ ਪਈ ਵੀ ਆ, ਘਾਹ ਗਿੱਲਾ ਹੈ ਥੋੜ੍ਹਾ ਜਿਹਾ। ਉਹ ਤੁਹਾਡੀ ਬੱਚਿਆਂ ਨੇ ਰੌਲਾ ਪਾਇਆ ਪਿਆ ਜੀ, ਐਨ ਕੰਮ ਚੱਕਿਆ ਪਿਆ ਜੀ। ਆਹ ਦੇਖੋ, ਤੇ ਲਓ ਜੀ, ਫਿਰ ਇੰਨਾ ਕੁ ਬਲੌਗ ਕਬੂਲ ਕਰਿਓ। ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।